L'ho visto ieri. Ho un libro. L'ho già mangiato. Ho finito i compiti. L'ho sentito cantare. Ho bisogno di aiuto. L'ho ਤੇ ho ਕੀ ਫਰਕ ਹੈ ਇਹਨਾਂ ਵਿੱਚ? ਅੱਜ ਦੀ ਵੀਡੀਓ ਇਸ ਰਿਲੇਟਡ ਹੀ ਹੋਣ ਜਾ ਰਹੀ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਵੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਆਜੋ ਜੀ, ਸਟਾਰਟ ਕਰਦੇ ਹਾਂ ਅੱਜ ਦੀ video. L'ho e ho sono entrambe forme del verbo avere, ma hanno scopi diversi. L'ho ਤੇ ho ਦੋਨੇ ਰੂਪ ਨੇ ਜਿਹੜੇ ਇਹ avere verb ਦੇ ਫਾਰਮੇਸ਼ਨ ਹੈ, ਪਰ ਇਹਨਾਂ ਦੀ ਜਿਹੜੀ ਵਰਤੋਂ ਆ ਉਹ ਵੱਖਰੇ ਵੱਖਰੇ ਕੰਮਾਂ ਦੇ ਵਾਸਤੇ ਹੁੰਦੀ ਹੈ। ਮਤਲਬ ਇਹਨਾਂ ਦਾ ਮੀਨਿੰਗ ਡਿਫਰੈਂਟ ਹੁੰਦਾ ਹੈ ho ਤੇ l'ho ਦਾ। ਕੀ ਡਿਫਰੈਂਸ ਹੈ ਇਹਨਾਂ ਦੇ ਵਿੱਚ, ਅੱਗੇ ਦੇਖ ਲੈਂਦੇ ਹਾਂ। ਐਗਜ਼ਾਮਪਲਸ ਦੇਖਦੇ ਹਾਂ ਪਹਿਲਾਂ। ਫਸਟ ਐਗਜ਼ਾਮਪਲ ਦੇਖੋ, L'ho visto ieri, ਮੈਂ ਉਸ ਨੂੰ ਕੱਲ੍ਹ ਦੇਖਿਆ ਸੀ। Ho un libro, ਮੇਰੇ ਕੋਲ ਇੱਕ ਕਿਤਾਬ ਹੈ। L'ho già mangiato, ਮੈਂ ਇਸ ਨੂੰ ਪਹਿਲਾਂ ਹੀ ਖਾ ਲਿਆ ਹੈ। Ho finito i compiti, ਮੈਂ ਆਪਣਾ ਹੋਮਵਰਕ ਪੂਰਾ ਕਰ ਲਿਆ ਹੈ। L'ho sentito cantare, ਮੈਂ ਉਸ ਨੂੰ ਗਾਉਂਦੇ ਸੁਣਿਆ। Ho bisogno di aiuto, ਮੈਨੂੰ ਮਦਦ ਚਾਹੀਦੀ ਹੈ। ਹੁਣ ਕਿਸੇ ਸੈਂਟੈਂਸ ਦੇ ਵਿੱਚ ਮੈਂ l'ho use ਕੀਤਾ ਹੋਇਆ ਤੇ ਕਿਸੇ 'ਚ ਮੈਂ ਕੀਤਾ ਹੋਇਆ ho। ਇਹਨਾਂ ਦੇ ਵਿੱਚ ਕੀ ਡਿਫਰੈਂਸ ਹੈ, ਇਹਨਾਂ ਦੀ ਵਰਤੋਂ ਅਸੀਂ ਕਿਵੇਂ ਕਰ ਸਕਦੇ ਹਾਂ? ਪਹਿਲਾਂ ਅਸੀਂ ਦੇਖ ਲੈਂਦੇ ਹਾਂ ਵਰਤੋਂ ho ਦੀ, ਕਿ ho ਅਸੀਂ ਕਿਸ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਆਜੋ ਜੀ, ਫਸਟ ਪੁਆਇੰਟ ਨੋਟ ਕਰਨਾ ਕਿ ਇਹਨੂੰ ਹੋ ਨਹੀਂ ਪੜ੍ਹਨਾ, ਕਿਉਂਕਿ ਐਚ ਨੂੰ ਇਟਾਲੀਅਨ ਵਿੱਚ ਸਾਇਲੈਂਟ ਮੰਨਿਆ ਜਾਂਦਾ ਹੈ, ਤਾਂ ਇਸ ਕਰਕੇ ਅਸੀਂ ਓ ਦੀ ਸਾਊਂਡ ਕੱਢਾਂਗੇ। ਅਸੀਂ ਇਹਨੂੰ ਕਹਾਂਗੇ ਓ। ਓ ਕੀ ਆ? Verbo avere ਦੀ ਫਸਟ ਪਰਸਨ io ਦੇ ਨਾਲ ਹੋਣੇ ਵਾਲੀ coniugazione ਆ। ਅਸੀਂ ਕਹਿੰਦੇ ਆ io ho, ਮੇਰੇ ਕੋਲ ਹੈ। Utilizzare ho per indicare il possesso o un'azione al presente। ਵਰਤਮਾਨ ਵਿੱਚ ਕਿਸੇ ਚੀਜ਼ ਉੱਤੇ ਆਪਣਾ ਅਧਿਕਾਰ ਸਿੱਧ ਕਰਨ ਲਈ ਜਾਂ ਵਰਤਮਾਨ ਵਿੱਚ ਕੋਈ ਚੀਜ਼ ਨੂੰ, ਕੋਈ ਕੰਮ ਨੂੰ ਦਰਸਾਉਣ ਲਈ ਅਸੀਂ ਇਹਦੀ ਵਰਤੋਂ ਕਰਦੇ ਹਾਂ। Ad esempio, ho una penna, ਮੇਰੇ ਕੋਲ ਇੱਕ ਪੈਨ ਹੈ। Ho un libro, ਮੇਰੇ ਕੋਲ ਇੱਕ ਕਿਤਾਬ ਹੈ। Ho una macchina, ਮੇਰੇ ਕੋਲ ਇੱਕ ਕਾਰ ਹੈ। ਇਸ ਤਰੀਕੇ ਨਾਲ ਤੁਸੀਂ ho ਨੂੰ ਕਿਸੇ ਚੀਜ਼ ਉੱਤੇ ਆਪਣਾ ਅਧਿਕਾਰ ਸਿੱਧ ਕਰਨ ਦੇ ਵਾਸਤੇ ਵਰਤ ਸਕਦੇ ਆ। ਹੁਣ ਦੇਖ ਲੈਂਦੇ ਹਾਂ ਜੀ l'ho ਦੀ ਵਰਤੋਂ ਅਸੀਂ ਕਿੱਦਾਂ ਕਰਨੀ ਆ।
L'ho ਬਣਦਾ ਹੈ ਜੀ ਦੋ ਚੀਜ਼ਾਂ ਨੂੰ ਮਿਲਾ ਕੇ, l'ho plus ho। L'ho ਕੀ ਹੈ? Pronome। Pronome ਕੀ ਹੁੰਦਾ ਹੈ? ਜਦੋਂ ਅਸੀਂ ਨਾਮ ਦੀ ਜਗ੍ਹਾ ਤੇ, ਕਿਸੇ ਚੀਜ਼ ਦੀ ਨਾਮ ਦੀ ਜਗ੍ਹਾ ਤੇ ਜਿਹੜਾ ਸ਼ਬਦ ਵਰਤ ਲੈਂਦੇ ਹਾਂ, ਅਸੀਂ ਉਹਨੂੰ ਪੜਨਾਮ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਇਟਾਲੀਅਨ 'ਚ pronome ਕਿਹਾ ਜਾਂਦਾ ਹੈ। ਤੇ l'ho use ਕਰਾਂਗੇ ਅਸੀਂ maschile singolare nome ਦੀ ਜਗ੍ਹਾ ਤੇ, ਠੀਕ ਹੈ ਜੀ। Ho ਕੀ ਆ? Ho verbo avere ਦੀ ਫਸਟ ਪਰਸਨ ਦੇ ਨਾਲ ਹੋਣੇ ਵਾਲੀ coniugazione ਆ। ਤੇ ਇਹ L con apostrofo ਕਿਉਂ ਬਣ ਗਿਆ? ਇਹ ਇਹਦੀ ਸ਼ਾਰਟ ਫਾਰਮ ਯੂਜ਼ ਕਰ ਲਈ ਆ, è una contrazione di l'ho। L'ho ਦਾ ਪੰਜਾਬੀ ਦੇ ਵਿੱਚ ਮੀਨਿੰਗ ਨਿਕਲਦਾ ਇਹ, ਉਸ, ਤੇ ਡਿਪੈਂਡ ਕਰਦਾ ਕਿ ਕਦੋਂ ਇਹ ਹੋਵੇਗਾ, ਕਦੋਂ ਉਸ ਹੋਵੇਗਾ, ਉਹ ਸੈਂਟੈਂਸ ਤੇ ਡਿਪੈਂਡ ਕਰਦਾ ਹੈ। ਇੰਗਲਿਸ਼ 'ਚ ਇਹਦਾ ਮੀਨਿੰਗ ਹੁੰਦਾ it। Lo è un pronome che lavora come oggetto diretto, sostituisce un sostantivo nome singolare maschile। ਮਤਲਬ ਇਹ ਇੱਕ ਪੜਨਾਂਵ ਆ। ਪੜਨਾਂਵ ਕੀ ਹੁੰਦਾ? ਨਾਮ ਦੀ ਜਗ੍ਹਾ ਤੇ ਜੋ ਸ਼ਬਦ ਅਸੀਂ ਵਰਤ ਲੈਂਦੇ ਹਾਂ, ਉਹਨੂੰ ਪੜਨਾਂਵ ਕਹਿੰਦੇ ਹਨ, ਜੋ ਕਿ ਇੱਕ ਸਿੱਧੀ ਵਸਤੂ ਵਜੋਂ ਕੰਮ ਕਰਦਾ ਹੈ, ਠੀਕ ਹੈ। ਮਤਲਬ ਕਿਸੇ ਚੀਜ਼ ਦੇ ਨਾਮ ਦੀ ਜਗ੍ਹਾ ਤੇ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। ਇਹ ਇੱਕ ਪੁਲਿੰਗ, ਇੱਕ ਵਚਨ ਨਾਮ ਦੀ ਥਾਂ ਲੈਂਦਾ ਹੈ। ਮਤਲਬ lo ਅਸੀਂ ਉਦੋਂ ਹੀ ਯੂਜ਼ ਕਰਾਂਗੇ ਜਦੋਂ nome ਆ ਜਿਹੜਾ, ਜਿਹਦੇ ਬਾਰੇ ਅਸੀਂ ਗੱਲ ਕਰਨੀ ਹੈ, ਉਹ ਪੁਲਿੰਗ ਹੋਵੇ, ਜਾਣੀ ਕਿ maschile ਹੋਵੇ, ਤੇ ਇੱਕ ਵਚਨ ਹੋਵੇ, ਭਾਵ singolare ਹੋਵੇ। ਐਗਜ਼ਾਮਪਲ ਥਰੂ ਦੇਖ ਲੈਂਦੇ ਹਾਂ। Ad esempio, ho visto Harman। ਹਰਮਨ ਕੀ ਆ? ਕਿਸੇ ਮੁੰਡੇ ਦਾ ਨਾਮ ਹੈ। ਮੈਂ ਹਰਮਨ ਨੂੰ ਦੇਖਿਆ। ਤੁਸੀਂ ਐਦਾਂ ਵੀ ਕਹਿ ਸਕਦੇ ਹੋ, L'ho visto, ਮਤਲਬ ਮੈਂ ਉਸ ਨੂੰ ਦੇਖਿਆ। ਹਰਮਨ ਦਾ ਨਾਮ ਲੈਣ ਦੀ ਜਗ੍ਹਾ ਤੇ ਉਸ ਨੂੰ ਸ਼ਬਦ ਯੂਜ਼ ਕਰ ਲਿਆ, ਉਹ ਹੋ ਗਿਆ pronome, ਠੀਕ ਹੈ ਜੀ, l'ho। ਪਰ ਹਰਮਨ ਕੀ ਆ? Maschile ਆ ਤੇ ਉਹ ਇੱਕ ਹੈ, ਇੱਕ ਬੰਦਾ ਹੈ ਜਿਹਨੂੰ ਮੈਂ ਦੇਖਿਆ ਤੇ ਉਹ ਮੇਲ ਕੈਟਾਗਰੀ ਦੇ ਵਿੱਚੋਂ ਆ, ਇਸ ਕਰਕੇ ਮੈਂ l'ho visto ਵੀ ਕਹਿ ਸਕਦੀ ਹਾਂ। ਪਰ ਹਰਮਨ ਦਾ ਜ਼ਿਕਰ ਗੱਲ 'ਚ ਪਹਿਲਾਂ ਹੋਣਾ ਜ਼ਰੂਰੀ ਹੈ, ਤਾਂ ਇਹ ਤੁਹਾਨੂੰ ਅੰਡਰਸਟੈਂਡੇਬਲ ਹੋਵੇਗਾ ਕਿ ਤੁਸੀਂ ਹਰਮਨ ਦੀ ਉਹ ਗੱਲ ਕਰ ਰਹੇ ਹੋ। ਜੇ ਤੁਹਾਡੇ ਗੱਲਬਾਤ 'ਚ ਪਹਿਲਾਂ ਹਰਮਨ ਦਾ ਜ਼ਿਕਰ ਨਹੀਂ ਹੋਇਆ ਤੇ ਤੁਸੀਂ l'ho visto ਕਹਿੰਦੇ ਹੋ, ਤਾਂ ਸਾਹਮਣੇ ਵਾਲਾ ਬੰਦਾ ਨਹੀਂ ਸਮਝੇਗਾ ਕਿ ਕੀ ਦੇਖਿਆ ਤੁਸੀਂ ਨੇ। ਹੁਣ ਇਹਦੀ ਵਰਤੋਂ ਦੇਖੋ ਕਦੋਂ ਹੁੰਦੀ ਹੈ। Lo quando hai fatto o sperimentato qualcosa, ਮਤਲਬ ਜਦੋਂ ਤੁਸੀਂ ਕੋਈ ਕੰਮ ਕਰ ਲੈਂਦੇ ਹੋ ਜਾਂ ਤੁਸੀਂ ਕੋਈ ਚੀਜ਼ ਦਾ ਅਨੁਭਵ ਕਰ ਲੈਂਦੇ ਹੋ, ਉਦੋਂ ਤੁਸੀਂ ਇਹਨੂੰ ਵਰਤ ਸਕਦੇ ਹੋ। Spesso vuoi esprimere un'azione nel passato, ਮਤਲਬ ਪਾਸਟ ਦੇ ਵਿੱਚ ਜਿਹੜਾ ਕੋਈ ਤੁਸੀਂ ਕੰਮ ਕਰਿਆ ਹੁੰਦਾ ਹੈ, ਉਹਨੂੰ ਦੱਸਣ ਦੇ ਵਾਸਤੇ ਤੁਸੀਂ l'ho ਦੀ ਵਰਤੋਂ ਕਰ ਸਕਦੇ ਹੋ। ਪਰ ਜਿਹੜਾ ਕੰਮ ਹੋਏਗਾ ਉਹ maschile singolare ਹੋਵੇਗਾ, ਤਾਂ ਤੁਸੀਂ l'ho ਦੀ ਵਰਤੋਂ ਕਰਨੀ ਹੈ। ਨੈਕਸਟ ਦੇਖਦੇ ਹਾਂ ਜੀ।
Viene utilizzato per evitare ripetizioni e rendere le frasi più fluide. ਇਹਦੀ ਵਰਤੋਂ, lo ਦੀ ਵਰਤੋਂ ਇੱਕ ਸ਼ਬਦ ਦੀ ਰੈਪੀਟੀਸ਼ਨ ਨੂੰ ਰੋਕਣ ਦੇ ਵਾਸਤੇ, ਵਾਰ-ਵਾਰ ਇੱਕ ਸ਼ਬਦ ਨੂੰ ਦੁਹਰਾਉਣ ਦੀ ਜਗ੍ਹਾ ਤੇ ਇਹਦੀ ਵਰਤੋਂ ਅਸੀਂ ਕਰਦੇ ਹਾਂ। ਇਹਦੇ ਨਾਲ ਸਾਡੀ ਜਿਹੜੀ ਕਨਵਰਸੇਸ਼ਨ ਆ ਉਹ ਫਲੂਐਂਟ ਲੱਗਦੀ ਹੈ। ਹੁਣ ਐਗਜ਼ਾਮਪਲਸ ਦੇਖ ਲੈਂਦੇ ਹਾਂ। Per esempio, ho comprato il libro, ਮੈਂ ਕਿਤਾਬ ਖਰੀਦੀ। ਠੀਕ ਹੈ, ਇੱਥੇ libro ਕੀ ਆ? ਕਿਤਾਬ ਆ, ਜਿਹੜੀ ਕਿ maschile singolare ਆ। ਜੇ ਇਹਨੂੰ ਮੈਂ ਇਸ ਤਰੀਕੇ ਨਾਲ ਵੀ ਬੋਲ ਸਕਦੀ ਹਾਂ, l'ho comprato, ਮੈਂ ਇਸ ਨੂੰ ਖਰੀਦਿਆ। Lo ਅਸੀਂ ਯੂਜ਼ ਕਰਿਆ ਤਾਂ ਕਰਕੇ ਕਿਉਂਕਿ libro ਆ ਜਿਹੜੀ ਉਹ maschile singolare ਆ। ਠੀਕ ਹੈ ਜੀ, libro ਦੀ ਜਗ੍ਹਾ ਤੇ ਅਸੀਂ lo ਨੂੰ ਵਰਤ ਲਿਆ, ਪਰ ਇਹ ਗੱਲ ਕਹਿਣ ਦੇ ਵਾਸਤੇ ਸਾਨੂੰ ਸਾਡੀ ਗੱਲਬਾਤ ਦੇ ਵਿੱਚ ਪਹਿਲਾਂ ਕਿਤਾਬ ਦਾ ਜ਼ਿਕਰ ਹੋਇਆ ਹੋਣਾ ਜ਼ਰੂਰੀ ਹੈ। ਜਿਵੇਂ ਕਿ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ, ਉਹਦੇ ਥਰੂ ਤੁਹਾਨੂੰ ਜ਼ਿਆਦਾ ਕਲੀਅਰ ਹੋ ਜਾਏਗਾ। ਮੰਨ ਲਓ ਤੁਹਾਨੂੰ ਕਿਸੇ ਨੇ ਸਵਾਲ ਪੁੱਛਿਆ, Hai comprato il libro? ਕੀ ਤੁਸੀਂ ਕਿਤਾਬ ਖਰੀਦ ਲਈ ਹੈ? ਤੁਸੀਂ ਕਹਿ ਸਕਦੇ ਹੋ, Sì, l'ho comprato। ਤੁਸੀਂ ਬਾਰ-ਬਾਰ libro ਨਾ ਕਹੋ, ਇਸ ਤਰੀਕੇ ਨਾਲ ਵੀ ਤੁਸੀਂ ਵਰਤ ਸਕਦੇ ਹੋ। ਇਹੀ ਮੇਨ ਫੰਕਸ਼ਨ ਹੈ l'ho ਦਾ ਕਿ ਇਹ ਨਾਮ ਨੂੰ ਚੇਂਜ ਕਰ ਦਿੰਦਾ ਹੈ ਪੜਨਾਂਵ ਦੇ ਨਾਲ। ਅਸੀਂ ਇਸ ਤਰੀਕੇ ਨਾਲ ਇਹਨੂੰ ਵਰਤ ਸਕਦੇ ਹਾਂ। ਨੈਕਸਟ ਐਗਜ਼ਾਮਪਲਸ ਦੇਖ ਲੈਂਦੇ ਹਾਂ। Ho visto il film, ਮੈਂ ਫਿਲਮ ਦੇਖੀ। L'ho visto, ਮੈਂ ਇਸ ਨੂੰ ਦੇਖਿਆ। ਫਿਲਮ ਕੀ ਆ? Maschile singolare ਆ। ਓਬਵੀਅਸ ਆ, ਕੋਈ ਜਦੋਂ ਤੁਹਾਡੇ ਕਿਸੇ ਨਾਲ ਗੱਲਬਾਤ ਚੱਲ ਰਹੀ ਹੋਵੇਗੀ ਤਾਂ ਤੁਹਾਨੂੰ ਅਗਲਾ ਸਵਾਲ ਪੁੱਛੇਗਾ ਕਿ ਤੂੰ ਆਹ ਵਾਲੀ ਫਿਲਮ ਦੇਖੀ ਆ? Hai visto questo film? ਤੁਸੀਂ ਕਹਿ ਸਕਦੇ ਹੋ, Sì, l'ho visto। L'ho provato ieri, ਮੈਂ ਕੱਲ੍ਹ ਇਸ ਦੀ ਕੋਸ਼ਿਸ਼ ਕੀਤੀ। L'ho comprato online, ਮੈਂ ਇਸ ਨੂੰ ਔਨਲਾਈਨ ਖਰੀਦਿਆ। L'ho già detto, ਮੈਂ ਪਹਿਲਾਂ ਹੀ ਕਿਹਾ। ਕਹਿਣ ਦਾ ਭਾਵ ਜਿਹੜਾ l'ho ਆ ਅਸੀਂ ਯੂਜ਼ ਕਰ ਸਕਦੇ ਹਾਂ ਪਾਸਟ ਵਿੱਚ ਕੀਤੇ ਹੋਏ ਕੰਮ ਨੂੰ ਦੱਸਣ ਦੇ ਲਈ। ਜਦੋਂ ਤੁਹਾਨੂੰ ਕੋਈ ਕੁਐਸਚਨ ਪੁੱਛਦਾ ਹੈ ਕਿਸੇ ਚੀਜ਼ ਰਿਲੇਟਿਡ, ਤੇ ਉਹ ਸ਼ਬਦ ਨੂੰ ਵਾਰ-ਵਾਰ ਵਰਤਣ ਦੀ ਜਗ੍ਹਾ ਤੇ ਅਸੀਂ ਉਹਦੀ ਜਗ੍ਹਾ ਤੇ l'ho use ਕਰ ਸਕਦੇ ਹਾਂ, ਪਰ ਉਹ ਸ਼ਬਦ ਆ ਜਿਹੜਾ maschile singolare ਹੋਣਾ ਜ਼ਰੂਰੀ ਆ, ਉਦੋਂ ਅਸੀਂ l'ho use ਕਰ ਸਕਦੇ ਹਾਂ। L'ho in tasca, ਇਹ ਮੇਰੀ ਜੇਬ ਵਿੱਚ ਹੈ। L'ho finito ieri, ਮੈਂ ਇਸ ਨੂੰ ਕੱਲ੍ਹ ਪੂਰਾ ਕੀਤਾ। L'ho portato con me, ਮੈਂ ਇਸ ਨੂੰ ਆਪਣੇ ਨਾਲ ਲੈ ਕੇ ਆਇਆ। ਕੋਈ ਚੀਜ਼, ਕੋਈ ਵਸਤੂ ਹੋਏਗੀ ਹੈ ਨਾ ਜਿਹੜੀ ਤੁਸੀਂ ਨਾਲ ਲੈ ਕੇ ਆਈ, ਪਰ ਉਹ ਚੀਜ਼ ਕੀ ਹੋਏਗੀ? ਉਹ ਹੋਏਗੀ maschile singolare। ਜਿਵੇਂ ਕਿ ਮੈਂ libro ਲੈ ਕੇ ਆਇਆ ਨਾਲ, ਤਾਂ ਮੈਂ ਕਹਿ ਸਕਦਾ, ਜੇ ਅਗਲੇ ਨੇ ਤੁਹਾਨੂੰ ਸਵਾਲ ਪੁੱਛਿਆ, Hai portato il libro? Sì, l'ho portato con me। ਉਮੀਦ ਕਰਦੀ ਹਾਂ ਤੁਹਾਨੂੰ ਇਹ ਵਾਲਾ ਲੌਜਿਕ ਕਲੀਅਰ ਹੋ ਗਿਆ ਹੋਵੇਗਾ। ਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ, ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। Thanks for watching. ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ।